ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਐਨਡੀਪੀ ਆਗੂ jagmeet singh ਦਾ ਕਹਿਣਾ ਹੈ ਕਿ ਉਹਨਾਂ ਦੀ ਟੀਮ ਕੈਨੇਡੀਅਨਾਂ ਦੀ ਉਮੀਦ ਨੂੰ ਬਹਾਲ ਕਰਨ ਤੇ ਕੇਂਦਰਿਤ ਹੈ, ਪਰ ਜਦੋਂ ਵੀ ਸੰਸਦ ਵਿੱਚ ਘੱਟ ਗਿਣਤੀ ਦੀ ਨਵੀਂ ਗਤੀਸ਼ੀਲਤਾ ਦੀ ਗੱਲ ਆਉਂਦੀ ਹੈ ਤਾਂ ਸਾਰੇ ਦਾਅਵੇ ਬੰਦ ਨੇ। ਪਿਛਲੇ ਦੋ ਦਿਨਾਂ ਤੋਂ ਸਾਡੀ ਟੀਮ ਨਾਲ ਗੱਲਬਾਤ ਕਰਨ ਤੋਂ ਬਾਅਦ ਅਸੀਂ ਸੱਚਮੁੱਚ ਵਿੱਚ ਮਜ਼ਬੂਤ ਇੱਛਾ ਤੇ ਪਹੁੰਚ ਗਏ ਹਾਂ ਜੋ ਕੈਨੇਡੀਅਨਾਂ ਦੀ ਉਮੀਦ ਹੈ। ਸਿੰਘ ਨੇ ਮੌਂਟਰੀਅਲ ਦੇ ਵਿੱਚ ਐਨਡੀਪੀ ਦੇ ਤਿੰਨ ਦਿਨਾਂ ਦੇ ਕਾਕਸ ਰਿਟਰੀਟ ਦੇ ਆਖਰੀ ਦਿਨ ਇਹ ਗੱਲ ਆਖੀ ਹੈ। ਅਸੀਂ ਇਹ ਉਮੀਦ ਕੈਨੇਡੀਅਨਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਉਸ ਉਮੀਦ ਨੂੰ ਬਹਾਲ ਕਰਨਾ ਚਾਹੁੰਦੇ ਹਾਂ। ਉਸ ਦੇ ਸੰਸਦ ਮੈਂਬਰ ਦੋ ਉਦੇਸ਼ਾਂ ਦੇ ਨਾਲ ਸ਼ਹਿਰ ਦੇ ਵਿੱਚ ਆਏ ਨੇ: ਸੰਸਦ ਦੀ ਡਿੱਗਦੀ ਬੈਠਕ ਲਈ ਆਪਣੀ ਰਣਨੀਤੀ ਘੜਨੀ ਅਤੇ ਅਗਲੀਆਂ ਫੈਡਰਲ ਚੋਣਾਂ ਦੀ ਤਿਆਰੀ ਕਰਨ ਲਈ। ਉਹ ਜ਼ਰੂਰੀ ਕਰਿਆਨੇ ਦੀਆਂ ਵਸਤੂਆਂ ਦੀ ਕੀਮਤ ਦੀ ਸੀਮਾ ਨੂੰ ਵਧਾਉਣ ਦੀ ਯੋਜਨਾ, ਕਾਰਪੋਰੇਟਰ ਮਕਾਨ ਮਾਲਕਾਂ ਨੂੰ ਕਿਫਾਇਤੀ ਅਪਾਰਟਮੈਂਟ ਖਰੀਦਣ ਤੇ ਪਾਬੰਦੀ ਲਗਾਉਣ ਲਈ ਅਤੇ ਲਿਬਰਲਾਂ ਦੇ ਡੈਂਟਲ ਫਾਰਮਾ ਕੇਅਰ ਤੇ ਪੂਰੀ ਤਰ੍ਹਾਂ ਪਾਲਣਾ ਕਰਨ ਲਈ ਦਬਾਅ ਬਣਾਉਣ ਲਈ ਟੇਬਲ ਕਾਨੂੰਨ ਲੈ ਕੇ ਆਏ ਨੇ। ਇਸ ਤੋਂ ਇਲਾਵਾ ਅਸੀਂ ਇਹ ਯਕੀਨੀ ਬਣਾਉਣ ਲਈ ਹਮੇਸ਼ਾ ਲੜਦੇ ਰਹਾਂਗੇ ਕਿ ਸਵਦੇਸ਼ੀ ਲੋਕਾਂ ਲਈ ਨਿਆਂ ਹੋਵੇ ਅਤੇ ਇਹ ਕਿ ਅਸੀਂ ਜਲਵਾਯੂ ਸੰਕਟ ਦੇ ਨਾਲ ਲੜ ਰਹੇ ਹਾਂ। ਚੰਗੀਆਂ ਨੌਕਰੀਆਂ ਪੈਦਾ ਕਰਨੀਆਂ ਜੋ ਤੁਹਾਨੂੰ ਜੀਵਨ ਬਣਾਉਣ ਦੀ ਆਗਿਆ ਦਿੰਦੀਆਂ ਨੇ, ਇਹ ਸਾਡਾ ਵਿਜ਼ਨ ਹੈ। ਇਹ ਗੱਲ jagmeet singh ਨੇ ਆਖੀ ਹੈ। ਕਾਰਬਨ ਟੈਕਸ ਚੋਣ ਲਈ ਕੰਜ਼ਰਵੇਟਿਵ ਆਗੂ ਪੀਅਰ ਪੋਲੀਵਰ ਦੀਆਂ ਮੰਗਾਂ ਦੇ ਮੱਦੇਨਜ਼ਰ ਉਸ ਦੀ ਜਲਵਾਯੂ ਨੀਤੀ ਬਾਰੇ ਪੁੱਛਿਆ ਗਿਆ। ਸਿੰਘ ਨੇ ਕਿਹਾ ਕਿ ਉਹ ਅਜੇ ਵੀ ਇਸ ਗੱਲ ਤੇ ਕੰਮ ਕਰ ਰਹੇ ਨੇ ਕਿ ਉਹ ਕੈਨੇਡੀਅਨਾਂ ਨੂੰ ਕੀ ਪੇਸ਼ ਕਰਨਗੇ। ਸੁਝਾਅ ਦਿੰਦੇ ਨੇ ਕਿ ਐਨਡੀਪੀ ਖਪਤਕਾਰ ਕਾਰਬਨ ਕੀਮਤਾਂ ਤੇ ਲਿਬਰਲ ਨਾਲੋਂ ਵੱਖਰੀ ਪਹੁੰਚ ਅਪਣਾਏਗੀ। ਸਿੰਘ ਨੇ ਇਹ ਗੱਲ ਵੀ ਆਖੀ ਹੈ ਕਿ ਅਸੀਂ ਜਲਵਾਯੂ ਸੰਕਟ ਦੇ ਨਾਲ ਲੜਨ ਦੇ ਲਈ ਇੱਕ ਪਹੁੰਚ ਦੇਖਣਾ ਚਾਹੁੰਦੇ ਹਾਂ ਜਿੱਥੇ ਇਹ ਕੰਮ ਕਰਨ ਵਾਲੇ ਲੋਕਾਂ ਦੀ ਪਿੱਠ ਤੇ ਬੋਝ ਨਾ ਪਵੇ, ਜਿੱਥੇ ਵੱਡੇ ਪ੍ਰਦੂਸ਼ਕਾਂ ਨੂੰ ਆਪਣਾ ਬਣਦਾ ਹਿੱਸਾ ਅਦਾ ਕਰਨਾ ਪੈਂਦਾ ਹੈ। ਅਸੀਂ ਇੱਕ ਯੋਜਨਾ ਤੇ ਕੰਮ ਕਰ ਰਹੇ ਹਾਂ ਅਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਇਸ ਨੂੰ ਮਜ਼ਬੂਤ ਤਰੀਕੇ ਦੇ ਨਾਲ ਕਿਵੇਂ ਕਰਨਾ ਹੈ, ਇਸ ਲਈ ਸਾਡੀ ਯੋਜਨਾ, ਸਾਡਾ ਵਿਜ਼ਨ ਜਾਰੀ ਰਹੇਗਾ। ਸੰਭਾਵਿਤ ਏਅਰ ਕੈਨੇਡਾ ਪਾਇਲਟ ਹੜਤਾਲ ਦੇ ਮੱਦੇਨਜ਼ਰ ਸਿੰਘ ਨੇ ਇਹ ਗੱਲ ਆਖੀ ਕਿ ਜਦੋਂ ਆਟਵਾ ਪਰਤਣਗੇ ਤਾਂ ਐਨਡੀਪੀ ਲਈ ਇੱਕ ਸਪਸ਼ਟ ਲਾਲ ਲਾਈਨ ਬੈਕ ਟੂ ਕੰਮ ਕਾਨੂੰਨ ਹੋਵੇਗਾ। ਜੇਕਰ ਤੁਸੀਂ ਕਦੇ ਵੀ ਕੰਮ ਤੋਂ ਕਾਜ ਦੇ ਕਾਨੂੰਨ ਨੂੰ ਭਰੋਸੇ ਦਾ ਵੋਟ ਬਣਾਉਂਦੇ ਹੋ ਤਾਂ ਅਸੀਂ ਹਮੇਸ਼ਾ ਇਸ ਦੇ ਵਿਰੁੱਧ ਵੋਟ ਕਰਾਂਗੇ। ਇਸ ਲਈ ਤੁਸੀਂ ਕਦੇ ਵੀ ਸਾਡੇ ਸਮਰਥਨ ਤੇ ਭਰੋਸਾ ਨਹੀਂ ਕਰ ਸਕਦੇ ਹੋ। ਪ੍ਰਧਾਨ ਮੰਤਰੀ justin trudeau ਨੂੰ ਐਨਡੀਪੀ ਨੇਤਾ ਦਾ ਸੰਦੇਸ਼ ਇਹ ਸੰਦੇਸ਼ ਜਾਰੀ ਹੈ। ਹਾਊਸ ਆਫ ਕਾਮਨਜ਼ ਦੀਆਂ ਕਮੇਟੀਆਂ ਵਿੱਚ ਕੀ ਉਮੀਦ ਕਰਨੀ ਚਾਹੀਦੀ ਹੈ, ਜਿੱਥੇ ਐਨਡੀਪੀ ਅਕਸਰ ਨੈਤਿਕਤਾ ਅਤੇ ਨਿਯੁਕਤੀ ਵਿਵਾਦਾਂ ਦੀ ਜਾਂਚ ਲਈ ਕੰਜ਼ਰਵੇਟਿਵਾਂ ਦੀ ਅਗਵਾਈ ਵਾਲੇ ਦਬਾਅ ਨੂੰ ਰੋਕਣ ਲਈ ਲਿਬਰਲਾਂ ਦਾ ਸਾਥ ਦਿੰਦੀ ਹੈ। ਸਿੰਘ ਨੇ ਕਿਹਾ ਕਿ ਹੁਣ ਚੀਜ਼ਾਂ ਵੱਖਰੀਆਂ ਹੋਣਗੀਆਂ, ਸਾਰੇ ਸੱਟੇ ਬੰਦ ਹੋਣਗੇ। ਅਸੀਂ ਲਿਬਰਲਾਂ ਦੇ ਨਾਲ ਸਮਝੌਤੇ ਨੂੰ ਤੋੜ ਦਿੱਤਾ ਹੈ। ਇਸ ਦਾ ਮਤਲਬ ਇਹ ਹੈ ਕਿ ਸਾਡੇ ਤੋਂ ਕਿਸੇ ਮਦਦ ਜਾਂ ਕਿਸੇ ਸਹਾਇਤਾ ਦੀ ਉਮੀਦ ਤੁਸੀਂ ਨਹੀਂ ਕਰ ਸਕਦੇ ਹੋ। ਪਾਰਲੀਮੈਂਟ ਵਿੱਚ ਜੋ ਵੀ ਵਾਪਰਦਾ ਹੈ, ਉਹ ਇਸ ਗੱਲ ਤੇ ਆਧਾਰਿਤ ਹੋਵੇਗਾ ਕਿ ਕੈਨੇਡੀਅਨਾਂ ਦੇ ਹਿੱਤ ਵਿੱਚ ਹੈ। ਅਸੀਂ ਹਰ ਸੰਭਵ ਸਾਧਨ ਦੀ ਵਰਤੋਂ ਕਰਾਂਗੇ, jagmeet singh ਨੇ ਗੱਲ ਆਖੀ ਹੈ। ਤੇ ਮਾਂਟਰੀਅਲ ਦੇ ਸੰਸਦ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਉਹਨਾਂ ਨੇ ਮਹਿਸੂਸ ਕੀਤਾ ਕਿ ਸਪਲਾਈ ਤੇ ਵਿਸ਼ਵਾਸ ਸੌਦੇ ਦੇ ਚੱਲਦਿਆਂ ਦੋ ਸਾਲਾਂ ਦੌਰਾਨ ਉਹਨਾਂ ਨੇ ਲਿਬਰਲਾਂ ਤੋਂ ਉਹ ਸਭ ਕੁਝ ਨਿਚੋੜ ਲਿਆ ਹੈ ਜੋ ਉਹ ਕਰ ਸਕਦੇ ਸਨ। ਹੁਣ ਉਹ ਨਵੀਂ ਪ੍ਰਗਤੀਸ਼ੀਲ ਨੀਤੀਆਂ ਨੂੰ ਇੱਕ ਵਾਰ ਫੇਰ ਆਧਾਰ ਬਣਾ ਕੇ ਸਮਰਥਨ ਦੇਣ ਲਈ ਤਿਆਰ ਹਨ। ਇਸ ਕਾਕਸ ਰਿਟਰੀਟ ਦਾ ਹੋਰ ਕੇਂਦਰੀ ਫੋਕਸ ਐਨਡੀਪੀ ਦੀ ਚੋਣ ਤਿਆਰੀ ਸੀ। ਸਿੰਘ ਨੇ ਕੈਨੇਡੀਅਨਾਂ ਨੂੰ ਫੈਡਰਲ ਐਨਡੀਪੀ ਸਰਕਾਰ ਦੀ ਸੰਭਾਵਨਾ ਤੇ ਵਿਚਾਰ ਕਰਨ ਲਈ ਕਿਹਾ, ਹਾਲਾਂਕਿ ਇਹ ਇਸ ਦੇਸ਼ ਵਿੱਚ ਕਦੇ ਵੀ ਇੱਕ ਰਾਜਨੀਤਿਕ ਪ੍ਰਾਪਤੀ ਨਹੀਂ ਹੈ, ਇੱਕ ਨਵੇਂ ਵਿਗਿਆਪਨ ਦੀ ਸ਼ੁਰੂਆਤ ਕਰਕੇ ਆਪਣੇ ਕਾਕਸ ਰਣਨੀਤੀ ਸੈਸ਼ਨ ਦੀ ਸ਼ੁਰੂਆਤ ਕੀਤੀ ਹੈ। ਇਹ ਇੱਕ ਸੰਭਾਵਨਾ ਉਸਦੇ ਸੰਸਦ ਮੈਂਬਰ ਪੱਤਰਕਾਰਾਂ ਨੂੰ ਦੱਸ ਰਹੇ ਸਨ ਕਿ ਉਹ ਟਰੂਡੋ ਦੇ ਰੇਡੀਓ ਐਕਟਿਵ ਪਰਛਾਵੇਂ ਤੋਂ ਬਾਹਰ ਹੋਣ ਲਈ ਰਾਹਤ ਮਹਿਸੂਸ ਕਰ ਰਹੇ ਨੇ ਅਤੇ ਆਪਣੀ ਪਾਰਟੀ ਨੂੰ ਲਿਬਰਲ ਦੇ ਨਾਲ ਕੀਤਾ ਵੋਟਾਂ ਲਈ ਪ੍ਰਗਤੀਸ਼ੀਲ ਤਬਦੀਲੀਆਂ ਦੇ ਵਿਕਲਪ ਵਜੋਂ ਪੇਸ਼ ਕਰਨ ਲਈ ਤਿਆਰ ਨੇ। ਪਰ ਇਸ ਸਖਤ ਗੱਲਬਾਤ ਦੇ ਬਾਵਜੂਦ ਨਿਊ ਡੈਮੋਕ੍ਰੈਟਿਕ ਸਰਕਾਰ ਨੂੰ ਹੇਠਾਂ ਲਿਆਉਣ ਲਈ ਓਲੀਵਰ ਦੀ ਮਦਦ ਕਰਨ ਲਈ ਕਾਹਲੀ ਨਹੀਂ ਕਰ ਸਕਦੇ। ਹਾਲਾਂਕਿ ਅੰਦਰੂਨੀ ਲੋਕਾਂ ਦਾ ਕਹਿਣਾ ਹੈ ਕਿ ਜਲਦੀ ਚੋਣਾਂ ਲਈ ਉਹਨਾਂ ਨੂੰ ਉਤਸੁਕ ਦੀ ਘਾਟ ਨੂੰ ਤਿਆਰੀ ਕਰਨ ਦੀ ਘਾਟ ਲਈ ਗਲਤੀ ਨਹੀਂ ਕੀਤੀ ਜਾਣੀ ਚਾਹੀਦੀ। ਐਨਡੀਪੀ ਦੇ ਲਈ ਉਹਨਾਂ ਦੀਆਂ ਬੈਲਟ ਨਜ਼ਰਾਂ ਸਭ ਤੋਂ ਪਹਿਲਾਂ ਸੰਸਦ ਮੈਂਬਰਾਂ ਦੇ ਆਟਵਾ ਪਰਤਣ ਵਾਲੇ ਦਿਨ ਹੋਣ ਵਾਲੀ ਜਿਮਨੀ ਚੋਣਾਂ ਦੀ ਇੱਕ ਜੋੜੀ ਤੇ ਤੈਅ ਕੀਤੀ ਜਾਣੀ ਹੈ ਤੇ ਐਲਮਵੁੱਡ ਟਰਾਂਸਕੋਨਾ ਮੈਨ ਵਿੱਚ ਇੱਕ, ਜਿੱਥੇ ਉਹ ਲੰਮੇ ਸਮੇਂ ਤੋਂ ਐਨਡੀਪੀ ਦਾ ਗੜ੍ਹ ਰੱਖਣ ਲਈ ਯੂਨੀਅਨ ਵਰਕਰਾਂ ਦੀ ਵੋਟਾਂ ਲਈ ਕੰਜ਼ਰਵੇਟਿਵ ਵਿਰੁੱਧ ਲੜ ਰਹੇ ਨੇ। ਦੂਜਾ ਮੌਂਟਰੀਅਲ ਦੇ ਵਿੱਚ ਹੈ, ਜਿੱਥੇ ਉਹ ਇੱਕ ਲਿਬਰਲ ਸੀਟ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਮੁਹਿੰਮ ਦੇ ਪੰਫਲੇਟ ਅਤੇ ਫਲਸਤੀਨੀ ਝੰਡੇ ਦੀ ਪਾਰਟੀ ਦੀ ਵਰਤੋਂ ਨੂੰ ਲੈ ਕੇ ਧੱਕੇਸ਼ਾਹੀ ਦੇ ਵਿੱਚ ਵਿੱਚ ਧੱਕੇਸ਼ਾਹੀ ਦੇ ਵਿਚਕਾਰ ਸਿੰਘ ਸਿੰਘ ਨੇ ਦੋਵਾਂ ਸਵਾਰੀਆਂ ਵਿੱਚ ਸਮਾਂ ਬਿਤਾਇਆ ਅਤੇ ਲਾਸਾਲੇ ਇਮਾਰਡ ਵੁਡਨ ਕਿਊ ਦੀਆਂ ਸੜਕਾਂ ਤੇ ਵੱਡੇ ਪੱਧਰ ਤੇ ਨਿੱਘਾ ਸਵਾਗਤ ਕੀਤਾ ਗਿਆ, ਜਦੋਂ ਉਹ ਇਸ ਹਫ਼ਤੇ ਆਪਣੇ ਉਮੀਦਵਾਰ ਲਈ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚੇ ਸਨ। ਹਾਲਾਂਕਿ ਸੋਮਵਾਰ ਦੀਆਂ ਜਿਮਨੀ ਚੋਣਾਂ ਨੂੰ ਕੈਨੇਡੀਅਨਾਂ ਲਈ ਐਨਡੀਪੀ ਦੀ ਨਵੀਂ ਪਿੱਚ ਦੀ ਪਹਿਲ ਤੇ ਅਸਲ ਪ੍ਰੀਖਿਆ ਵਜੋਂ ਦੇਖਿਆ ਜਾ ਰਿਹਾ ਹੈ। ਸਿੰਘ ਨੇ ਕਿਹਾ ਕਿ ਨਤੀਜਿਆਂ ਦੀ ਪਰਵਾਹ ਕੀਤੇ ਬਿਨਾਂ ਉਹ ਨਿਸ਼ਚਿਤ ਹੈ ਕਿ ਅਗਲੀਆਂ ਫੈਡਰਲ ਚੋਣਾਂ ਵਿੱਚ ਉਹ ਆਪਣੀ ਪਾਰਟੀ ਦੀ ਹੀ ਅਗਵਾਈ ਕਰਨਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਉਹ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।